ਵਧ ਰਹੀ ਗਰਮੀ ਅਤੇ ਲੂ ਕਰਕੇ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ 62 ਸਾਲਾ ਵਿਅਕਤੀ ਵਿਜੇ ਕੁਮਾਰ ਦੀ ਹੋਈ ਮੌਤ ਹਿਮਾਚਲ ਵਿੱਚ ਕਰਦਾ ਸੀ ਪੇਂਟ ਦਾ ਕੰਮ ਹਿਮਾਚਲ ਤੋਂ ਵਾਪਸ ਆਉਂਦੇ ਸਮੇਂ ਰੇਲਵੇ ਸਟੇਸ਼ਨ ਤੇ ਕਰ ਰਿਹਾ ਸੀ ਆਰਾਮ ਗਰਮੀ ਕਰਕੇ ਹੋਇਆ ਹਾਰਟ ਅਟੈਕ ਰੇਲਵੇ ਪੁਲਿਸ ਵੱਲੋਂ ਕੀਤੀ ਜਾ ਰਹੀ ਕਾਰਵਾਈ ਮ੍ਰਿਤਕ ਦੇਹ ਨੂੰ ਕੀਤਾ ਪਰਿਵਾਰ ਦੇ ਹਵਾਲੇ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਦੇ ਆਫਸਰ ਨੇ ਇੱਕ ਮੀਮੂ ਦਿੱਤੀ ਆ ਇੱਕ ਆਦਮੀ ਜਿਹੜਾ ਰੇਲੇ ਪਲੇਟਫਾਰਮ ਦੇ ਉਤਰੀ ਸ਼ਰੇਣੀ ਦੀ ਪਾਣੀ ਵਾਲੀ ਟੈਂਚੀ ਦੇ ਕੋਲ ਬੈਂਚ ਦੇ ਲੰਮੇ ਪਿਆ ਆ ਜਿਹਨੂੰ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਬਾਅਦ ਉਧਾਰਕ ਉਹ ਕੋਲ ਮਿਲਿਆ ਜਾਮਾਤਰਾਸੀ ਉਧਾਰ ਕਾਰਡ ਪੈਨ ਕਾਰਡ ਉਹ ਮਿਲਿਆ ਉਤੋਂ ਉਹਦੀ شناخت ਹੋਈ ਸੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀਤ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਤੇ ਬੈਂਚ ਦੇ ਆ ਕੇ ਲੰਮੇ ਪਿਆ ਆ ਉਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਮੌਤ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸ਼ਟਮਾਰਟ ਕਰਵਾਇਆ ਜਾ ਰਿਹਾ ਲੱਗਦਾ ਜੀ ਨਾ ਗਰਮੀ ਪੈ ਰਹੀ ਗਰਮੀ ਜਾ ਹੋ ਸਕਦਾ ਵੀ ਗਾਜ਼ਾ ਗਰਮੀ ਕਰਕੇ ਵੀ ਉਮਰ ਵੀ ਏਜ ਜਿਹੜੇ 30 ਸਾਲ ਉਮਰ ਹੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਇ ਇਟੈਕਨ ਕਰਕੇ ਬਾਕੀ ਪੋੜਾ ਰਿਪੋਰਟ ਉਹਦੀ ਸਾਰਾ ਪਤਾ ਲੱਗ ਜਾਗਾ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਚ ਢਕਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਕੀਤੀ ਗਈ ਕੀਤੀ ਗਈ रिपोर्ट ਹੁਣ ਕਰਾ ਕੇ ਲਾਸਟ ਏਰੀਆ ਹਵਾਲੇ ਵਾਰਤਾਂ ਜੀ ਆ ਕੀਤੀ ਜਾਣੀ। ਕੋਈ ਕਿੱਥੇ ਹੈ ਜਿਹੜੀ ਜਗ੍ਹਾ ਪਲੇਟਫਾਰਮ ਤੇ ਪਾਣੀ ਵਾਲੀ ਟੈਂਕੀ ਹੈ ਜਿਹੜੀ ਉਹਦੇ ਲਾਗੇ ਬਣੇ ਸੈੱਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ। ਕੀ ਲੱਗੋ ਮਿਲਿਆ ਗਿਆ? ਨਹੀਂ ਕੁਝ ਨਹੀਂ ਮਿਲਿਆ ਸਿਰਫ ਹਾਲ ਕਾਰਡ ਪੈਨ ਕਾਰ ਮਿਲਿਆ ਜਿੱਥੇ ਦੀ ਸਨਗਤ ਹੋਈ ਹੈ। ਬਾਕੀ ਕੋਈ ਗੱਲਬਾਤ ਨਹੀਂ ਕੁਮਾਰ ਸਾਹਿਬਾਂ ਨੂੰ ਕੋਈ ਇਹਦੀ ਮੌਸਮਾਂ ਦੀ ਖਸਕਤ ਬਾਜ਼ਾਰ ਨਹੀਂ ਕੀਤਾ। ਤੇ ਕਾਰਵਾਈ ਇੱਕ ਸੋਚਣੇ ਵੀ ਰਸ ਲੈਣਦੇ ਜਾ ਰਹੀ। ਮੇਰਾ ਨਾਮ ਰਾਹੁਲ ਹੈ ਜੀ। ਏ ਕੀ ਗੱਲ ਪਤਾ ਜੀ? ਗੱਲਬਾਤ ਕੋਈ ਨਹੀਂ ਕਰ ਰਿਹਾ ਹਿਮਾਚਲ ਕੰਮ ਕਰਦੇ ਫਾਸ ਸਾਹਿਬ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਆ ਸਭ ਕੁਝ ਠੀਕ ਨਾ ਤੇ ਸਵੇਰੇ ਹਨ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਵਾਰਡਿੰਗ ਦੀ ਕਿੱਥੇ ਮਰ ਲੋ ਦੰਦੀ ਕਿੱਥੇ ਮਿਲੀ ਐ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਕੁਛ ਨਹੀਂ ਮੈਨੂੰ ਟੈਗ ਹੋਇਆ ਹੋਣਾ ਕਿ ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਵੀ ਉਹਨਾਂ ਦੇ ਲੱਕ ਤੇ ਰੀੜ ਦੀ ਹੱਡੀ ਤੇ ਸੱਟ ਲੱਗੀ ਰਹੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਨ ਚੱਲੀ 2 ਸਾਲ ਕਾਫੀ ਉਹਦਾ ਗਰਮੀ ਦਾ ਕਿ ਸਰ ਹੋ ਜਾਣਾ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਤੇ ਉਹਦੇ ਜੋ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵੀਗਰਾਂ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਨਾ ਕਰਾ ਕਿੰਨੀ ਕੇਸ ਸੀ ਯਾਰੀ ਕੇਸ 64 ਦੇ ਲੱਗ ਰਗੇ 65 ਕੀ ਹੋਈ ਦੱਸ ਕੇ ਕਿਉਂਕਿ ਪਹਿਲਾਂ ਤਾਂ ਪੇ ਦੇ ਸੀ ਨਾ ਤੇ ਮਲਕੀ ਰੈਸਟ ਕਰਦੇ ਵੀ ਹੋਣਿਆ ਤੇ ਉੱਤੇ ਰੈਸਟ ਕਰਦੇ ਡਾਗ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜੰਦਾ ਬੈਠੀ ਰਹਿੰਦੀ ਏ ਤਾਂ ਤਾਂ ਕਰਕੇ ਫਿਰ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮੀਆਂ ਦੀ ਕਰਮੀ ਦੇ ਕਾਰਨ ਕਿਵੇਂ ਵਧੀਆਇਆ ਸਾਰੇ ਸਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਹਿਮਾਚਲ ਤੋਂ ਆਏ ਸੀ ਤੇ ਹਾਂਜੀ ਕਾਹਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ